ਫਿਲੌਰ ਨੈਸ਼ਨਲ ਹਾਈਵੇ 'ਤੇ ਵਾਪਰੀ ਘਟਨਾ, ਮੋਟਰਸਾਈਕਲ ਸਵਾਰ ਦੋ ਲੁਟੇਰੇ ਰਿਵਾਲਵਰ ਦੀ ਨੋਕ ਤੇ ਪੈਟਰੋਲ ਪੰਪ ਦੇ ਮੁਲਾਜ਼ਮ ਤੋਂ ਨਕਦੀ ਲੁੱਟ ਕੇ ਫਰਾਰ ਹੋ ਗਏ। ਬਾਈਕ ਦੀ ਟੈਂਕੀ ਭਰਨ ਲਈ ਕਹਿਣ ਤੇ ਜਦੋਂ ਮੁਲਾਜ਼ਮ ਨੇ ਛੇ ਸੌ ਰੁਪਏ ਮੰਗੇ ਤਾਂ ਉਸਨੇ ਆਪਣਾ ਰਿਵਾਲਵਰ ਕੱਢ ਲਿਆ। ਚੋਣ ਜਾਬਤਾ ਲਾਗੂ ਹੋਣ ਦੇ ਬਾਵਜੂਦ ਸ਼ਹਿਰ ਵਿੱਚ ਲੁੱਟ-ਖੋਹ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਸੋਮਵਾਰ ਰਾਤ ਕਰੀਬ ਸਾਢੇ ਅੱਠ ਵਜੇ ਪਿੰਡ ਜਗਤਪੁਰ ਨੇੜੇ ਨੈਸ਼ਨਲ ਹਾਈਵੇ ਤੇ ਸਥਿਤ ਬਾਬਾ ਪੈਟਰੋਲ ਪੰਪ ਤੇ ਰਿਵਾਲਵਰਾਂ ਨਾਲ ਲੈਸ ਲੁਟੇਰਿਆਂ ਨੇ ਹਮਲਾ ਕਰ ਦਿੱਤਾ, ਪਰ ਪੰਪ ਦੇ ਮੁਲਾਜ਼ਮ ਕੋਲੋਂ ਤਿੰਨ ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਗਏ। ਪੰਪ ਮਾਲਕ ਮੌਂਟੀ ਬਾਬਾ ਨੇ ਦੱਸਿਆ ਕਿ ਉਹ ਦਿਨ ਦੀ ਨਕਦੀ ਢਾਈ ਲੱਖ ਰੁਪਏ ਲੈ ਕੇ ਸ਼ਾਮ ਸਾਢੇ ਸੱਤ ਵਜੇ ਘਰੋਂ ਗਿਆ ਸੀ। ਠੀਕ ਇੱਕ ਘੰਟੇ ਬਾਅਦ ਮੋਟਰਸਾਈਕਲ ਤੇ ਸਵਾਰ ਦੋ ਲੁਟੇਰੇ ਪੈਟਰੋਲ ਪੰਪ ਤੇ ਆਏ। ਉਸਨੇ ਉੱਥੇ ਮੌਜੂਦ ਮੁਲਾਜ਼ਮ ਨੂੰ ਮੋਟਰਸਾਈਕਲ ਦੀ ਟੈਂਕੀ ਭਰਨ ਲਈ ਕਿਹਾ। ਜਦੋਂ ਪੰਪ ਦੇ ਕਰਮਚਾਰੀ ਨੇ ਉਸ ਤੋਂ ਛੇ ਸੌ ਰੁਪਏ ਮੰਗੇ ਤਾਂ ਲੁਟੇਰੇ ਨੇ ਉਸ ਦਾ ਰਿਵਾਲਵਰ ਕੱਢ ਲਿਆ ਅਤੇ ਕਰਮਚਾਰੀ ਨੂੰ ਧਮਕੀ ਦਿੱਤੀ, ਨੇੜਿਓਂ ਸਾਰੀ ਨਕਦੀ ਲੁੱਟ ਲਈ। ਉਸਨੇ ਦੱਸਿਆ ਕਿ ਜੇਕਰ ਉਹ ਨਕਦੀ ਨਾ ਚੁੱਕਦਾ ਤਾਂ ਉਸ ਦਾ ਵੱਡਾ ਨੁਕਸਾਨ ਹੋ ਸਕਦਾ ਸੀ। ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਲੁਟੇਰਿਆਂ ਨੂੰ ਫੜਨ ਲਈ ਕਾਰਵਾਈ ਤੇਜ਼ ਕਰ ਦਿੱਤੀ ਹੈ। ਵਰਣਨਯੋਗ ਹੈ ਕਿ ਚੋਣ ਜਾਬਤਾ ਦੌਰਾਨ ਚੋਰ ਅਤੇ ਲੁਟੇਰੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਪੁਲਿਸ ਦਾ ਦਾਅਵਾ ਹੈ ਕਿ ਮੁਲਜ਼ਮਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
भाई साहब, क्या नाम है, क्या हुआ?
ਇਹ ਲਲਿਤ ਪ੍ਰ- ਲਾਲਤਾ ਪ੍ਰਸਾਦ ਨਾਮ ਹੈ ਜੀ।
हाँ जी।
ਤੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਸੀਗੇ ਜੀ, ਤੇਲ ਪਵਾਇਆ ਤੇ ਨਾਲ ਪੈਸੇ ਲੈ ਕੇ ਭੁੱਲ ਗਏ। ਰਿਵਾਲਵਰ ਦਿਖਾ ਕੇ ਜੀ ਪੈਸੇ ਖੋਹ ਲਿਆ।
ਹਾਂ, ਕਿੰਨੇ ਪੈਸੇ ਸੀਗੇ?
ਪੈਸੇ ਤਿੰਨ ਚਾਰ ਕੁ ਹਜ਼ਾਰ ਸੀਗਾ ਜੀ।
ਤਿੰਨ ਚਾਰ ਹਜ਼ਾਰ ਸੀ। ਮੂੰਹ ਬੰਨੇ ਸੀ ਉਹਨਾਂ ਨੇ?
ਤੇ ਤੇਲ ਛੇ ਸੌ ਦਾ ਤੇਲ ਵੀ ਪਵਾਇਆ ਜੀ ਫੁੱਲ ਕਰ।
ਛੇ ਸੌ ਦਾ ਤੇਲ ਪਵਾਇਆ, ਮੂੰਹ ਬੰਨੇ ਹੋਏ?
ਤੇ ਮੂੰਹ, ਹਾਂਜੀ, ਮੂੰਹ ਬੰਨਿਆ ਸੀਗਾ ਜੀ ਤੇ ਦੋ ਜਣੇ ਸੀਗੇ, ਮੂੰਹ ਬੰ-
ਕਿੱਦਾਂ ਦੇ ਲੱਗਦੇ ਨੇ, ਕਿਹੜੀ ਟਾਈਪ ਸੀ ਬੰਦੇ?
ਮੂੰਹ ਬੰਨਿਆ ਸੀਗਾ ਜੀ, ਦੇਖਿਆ ਉਹਨੇ।
ਦੇਖਿਆ ਨਹੀਂ ਹਨਾ?
ਹਾਂਜੀ।
पुलिस वालों को जानकारी दे दी?
ਹਾਂ, ਪੁਲਿਸ ਨੇ ਦਿੱਤੇ ਸੀ ਉਦੋਂ ਹੀ ਕੱਲ ਦੇ ਹੀ।
ओके ओके मालिक को जानकारी दे दी जो पेट्रोल पंप का मालिक?
ਹਾਂਜੀ ਹਾਂਜੀ ਉਸ ਟਾਈਮ ਜੀ।
तो पुलिस वाले आए थे?
ਪੁਲਿਸ ਵਾਲੇ ਰਾਤ ਆਏ ਸੀਗੇ ਜੀ, ਦੋ ਤਿੰਨ ਚੱਕਰ ਮਾਰ।
हाँ। सी सी टी वी कैमरे निकाल लिया?
ਹਾਂਜੀ, ਕੈਮਰੇ ਨਿਕਾਲੇ ਸੀ।
ओके ओके क्या मांग कर रहे हो?
ਮੈਂ ਸਰ ਇਹ ਪਕੜਾ ਜਾ ਸਰ, ਦੇਖੋ ਜੀ ਇਦਾਂ ਹੁਣ ਲੁੱਟ ਖੋਹ ਹੋ ਰਹੀ ਹੈ ਸਰ।
हाँ।
ਤੇ ਬਸ ਸਾਡਾ ਜੀ ਹੈਰਾਨ ਹੈ।
ਸ਼ਿਵਾਜੀ, ਇੱਕ ਪੈਟਰੋਲ ਪੰਪ ਤੇ ਲੁੱਟ ਖੋਹ ਹੋਈ ਆ, ਕੀ ਲੱਗਦਾ ਕਿੱਦਾਂ ਹੋਇਆ, ਕੀ ਮੈਟਰ ਕੀ, ਕਿਹੜਾ ਪੈਟਰੋਲ ਪੰਪ ਹੈ?
ਇਹ ਬਾਸੀ ਪੈਲਸ ਦੇ ਨਾਲ ਐਚਪੀ ਪੈਟਰੋਲ ਪੰਪ ਹੈ, ਜਿਹਦੇ ਜਿਹੜੇ ਸਿਲਵਰ ਮੋਟਰਸਾਈਕਲ ਦੇ ਦੋ ਮੋਨੇ ਨੌਜਵਾਨ, ਜਿਨ੍ਹਾਂ ਨੇ ਮੂੰਹ ਬੰਨੇ ਸੀ ਤੇ ਛੇ ਸੌ ਰੁਪਏ ਦਾ ਤੇਲ ਪਾਇਆ ਤੇ ਬਾਅਦ ਜਦੋਂ ਉਹਨੇ ਪੈਸੇ ਦੀ ਮੰਗ ਕੀਤੀ ਤੇ ਉਹ ਉਹਦੇ ਕੋਲੋਂ ਜਿਹੜੇ ਹੱਥ 'ਚ ਫੜੇ ਪੈਸੇ ਸੀ ਜਿਹੜੇ, ਡਰਾ ਧਮਕਾ ਕੇ ਉਹਦੇ ਕੋਲੋਂ ਕਰੀਬ ਤਿੰਨ ਹਜ਼ਾਰ ਰੁਪਈਆ ਜਿਹੜਾ ਖੋਹ ਕੇ ਫਿਲੌਰ ਸਾਈਡ ਨੂੰ ਭੱਜ ਗਏ।
ਹੂੰ ਕਿੱਦਾਂ ਦਾ ਹੁਲੀਆ ਦੱਸਿਆ ਉਹਨਾਂ ਨੇ?
ਹੁਲੀਆ ਉਹਨਾਂ ਨੇ ਦੋਨਾਂ ਨੇ ਮੋਨੇ ਨੌਜਵਾਨ ਹੈ ਤੇ ਅਹ, ਕੱਦ ਉਹਨਾਂ ਦੇ ਅਹ, ਲੰਬੇ ਆ ਤੇ ਜਿਹੜੇ ਉਹ ਪੈਸੇ ਖੋ ਕੇ ਜਿਹੜੇ ਫਿਲੌਰ ਸਾਈਡ ਨੂੰ ਭੱਜ ਗਏ।
ਹੂੰ ਕੀ ਲੱਗਦਾ ਜੇ ਤਾਂ ਨੂਰਮਹਿਲ ਵਾਲੀ ਸਾਈਡ ਆ, ਦਿਲਗੇ ਵਾਲੀ ਸਾਈਡ ਤੇ ਕਾਫੀ ਪੈਟਰੋਲ ਪੰਪ ਤੇ ਲੁੱਟਾਂ ਖੋਹੀਆਂ ਹੋਈਆਂ, ਉਹੀ ਤਾਂ ਨਹੀਂ ਲੱਗਦੇ ਉਹਨਾਂ ਨਾਲ ਕਿਤੇ ਸ਼ਕਲ ਮਿਲਾ ਰਹੇ ਆ ਸੀਸੀਟੀਵੀ ਕੈਮਰੇ ਨੇ?
ਉਹਨੇ ਇਸ ਸੰਬੰਧੀ ਜਿਹੜੀ ਤਫਤੀਸ਼ ਅਸੀਂ ਕਰ ਰਹੇ ਆ, ਸੀਸੀਟੀਵੀ ਜਿਹੜੇ ਆ ਕੈਮਰੇ ਆਲੇ ਦੁਆਲੇ ਸਾਰੇ ਦੇਖ ਰਹੇ ਆ, ਜੇ ਉਹਦੇ ਵਿੱਚ ਉੱਦਾਂ ਦੀ ਕੋਈ ਆਈ ਤਾਂ ਅਸੀਂ ਤਾਂ ਅਸੀਂ ਉਹਦੀ ਉਹ ਕਰਾਂਗੇ।
ਕੀ ਪਰਚਾ ਦਰਜ ਕਰਨਾ?
ਐਫ ਆਰ ਜਿਹੜਾ ਅ, ਦਰਜ ਕਰ ਦਿੱਤੀ ਹੈ ਤੇ ਤਫਤੀਸ਼ ਜਿਹੜੀ ਕਰ ਰਹੇ ਹਾਂ।
ਕੀ ਮੁਕੱਦਮਾ?
ਮੁਕੱਦਮਾ ਖੋਹ ਦਾ ਹੈ।
ਠੀਕ ਹੈ।
ਹਾਂਜੀ।